ਪੁਰਾਣਾ ਮੇਮਾ ਛੱਡੀ ਹੋਈ ਹੈ ਮਿੱਡੀ ਹੋਈ ਹੈ ਜਿਹੜੀ ਉਹ ਠਾਰ ਵਾਲੀ ਬੀਬੀ ਹੈ ਉਹਦਾ ਡਾੜ ਨਹੀਂ ਹੋਇਆ ਆਮ ਲੋਕਾਂ ਦੇ ਫੜਕੇ ਤੁਸੀਂ ਘਰ ਧਾਤੇ ਛੋਟੇ ਨੇ ਜਿਹੜੇ ਉਹਨਾਂ ਦੇ ਫੜਕੇ ਘਰ ਧਾਤੇ ਉਹ ਠਾਰ ਵਾਲੀ ਬੀਬੀ ਦੀ ਜਵਾਨਤ ਵੀ ਹੋ ਗਈ ਪੁਲਿਸ ਨੇ ਕੋਈ ਚਲਾਣ ਨਹੀਂ ਪੇਸ਼ ਕੀਤਾ ਉਹ ਐਸ਼ ਕਰਦੀ ਐਨ ਕਲਾਕੀ ਉਹਦੇ ਬਾਰੇ ਕੀ ਕਰਦੇ ਆਂਦੇ ਖੇਤ ਨੂੰ ਅੱਗ ਲੱਗ ਜਾਂਦੀ ਸੀ ਕਣਕ ਨੂੰ ਅਸੀਂ ਵੀਡੀਓ ਤੁਹਾਨੂੰ ਦਿਖਾ ਸਕਦੇ ਹਾਂ ਇਹ ਨਾ ਅੱਗ ਬੁਝਾਉਣ ਵਾਲਿਆਂ ਨਾਲ ਲੱਗਿਆ ਹੁੰਦਾ ਸੀ ਹੁਣ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਕਣਕ ਸੜ ਕੇ ਸੁਆਹ ਹੋ ਗਈ ਆਪਣੇ ਏਰੀਆ 'ਚ ਵੀ ਹੋ ਗਈ ਸਰਕਾਰ ਦਾ ਅਜੇ ਤੱਕ ਮੂੰਹ ਨਹੀਂ ਖੁੱਲਿਆ ਉਹਦੇ ਬਾਰੇ ਗਿਆ ਸੰਪੂ ਤੇ ਖਨੋਰੀ ਮੋਰਚੇ ਚੱਲ ਰਹੇ ਸੀ ਛੋਡੀ ਸਰਕਾਰ ਨੇ ਰਾਤ ਨੂੰ ਕੀ ਵਿਵਪਤਾ ਪਈ ਸੀ ਵੀ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕਰ ਲੀਆਂ ਏਸੀ ਚੋਰੀ ਕਰ ਲਏ ਉਹਨਾਂ ਦਾ ਗੂਣ ਮਿਰਚ ਚੱਕ ਕੇ ਚਾਪ ਚੱਕ ਲੈ ਗਏ ਇੱਥੋਂ ਤੱਕ ਵੀ ਛੋਡੀ ਸਰਕਾਰ ਤੇ ਜਿਹੜਾ ਟੈਗ ਟਰਾਲੀ ਚੋਰਾਂ ਦੀ ਸਰਕਾਰ ਦਾ ਲੱਗ ਸ਼ੌਕੇ ਵਿੱਚ ਮੁੱਖ ਮੰਤਰੀ ਉਹਦਾ ਚੇਅਰਮੈਨ ਆ ਸਾਰੇ ਅਦਾਰਸ਼ ਸਕੂਲਾਂ ਦਾ ਜਿਹੜੀ ਉਥੇ ਦੀ ਪ੍ਰਸ਼ਤਾ ਜਾਰੀ ਮੈਨੇਜਮੈਂਟ ਹੈ ਉਹ ਨੂੰ ਸਰਕਾਰ ਬਚਾਉਣ ਤੇ ਲੱਗੀ ਹੋਈ ਹੈ ਤੇ ਜਿਹੜੇ ਟੀਚਰ ਨੇ ਉਹਨਾਂ ਨੂੰ ਫੜ ਕੇ ਜੇਲ੍ਹ ਚ ਸੁੱਟਤਾ ਇੱਥੋਂ ਤੱਕ ਕਿ 13 ਮਹੀਨਿਆਂ ਦੀ ਬੱਤੀ ਵੀ ਬਟਿੰਡੇ ਜੇਲ੍ਹ ਦੇ ਵਿੱਚ ਆਉਂਦੀ ਮਾਂ ਦੇ ਨਾਲ ਦੇ ਵੀ ਜਿਹੜੇ ਮੈਨੇਜਮੈਂਟ ਨੇ ਸਰਕਾਰ ਨੂੰ ਬਚਾਈ ਜਾਂਦੀ ਹੈ ਮੁੱਖ ਮੰਤਰੀ ਆਪ ਕਹਿਣਾ ਹੁੰਦਾ ਸੀ ਜੇ ਜਿਹੜੇ ਅਦਾਰਸ਼ ਸਕੂਲ ਨੇ ਵੀ ਇਹਨਾਂ ਨੂੰ ਜੀ ਸਰਕਾਰ ਦਾ ਇੱਥੇ ਬਣਾਉਣਾ ਚਾਹੁੰਦਾ ਸਰਕਾਰੀ ਸਕੂਲ ਬਣਾਉਣਾ ਚਾਹੀਦਾ ਹੈ। ਯਾਨੀ 2 ਮਹੀਨਿਆਂ ਤੋਂ ਜਿਹੜੇ ਟੀਚਰ ਦੇ ਉੱਤੇ ਤਨਖਾਹਾਂ ਲਾਈ ਬੈਠੇ ਨੇ ਜਿਹੜੀ ਮੈਨੇਜਮੈਂਟ ਹੈ ਮੈਨੇਜਮੈਂਟ ਨੇ ਉਹਨਾਂ ਦੇ 18 ਦਿਨ ਲਏ ਹੋਏ ਨੇ ਖਾਣੇ ਦੇ ਮਾਰੇ ਤਾਂ ਘਾਪੂ ਦੇ ਸੀ ਉਹਨਾਂ ਨੂੰ ਨਕਦੇ ਦੇ ਵਿੱਚ 10000 ਰੁਪਏ ਦੇ ਸੀ ਤਨਖਾਹ ਕੋਈ ਪੂਰੀ ਹੋ ਗਈ। ਜੇ ਉਹਨਾਂ ਨੇ ਗੱਲ ਰੱਖਤੀ ਆ ਉਹਦੀ ਤਾਂ ਉਹਨੂੰ ਕੱਢ ਕੇ ਬਾਹਰ ਕਰਿਆ। ਇਹਦੇ ਬਾਰੇ ਸਭ ਨੂੰ ਪਤਾ ਹੈ ਕਿ ਅੱਜ ਦਿਨ ਉਹ ਆਪਣਾ ਨਾਂ ਦਾ ਬੋਰਡ ਕਰ। ਪਰ ਅਰੇਂਜਮੈਂਟ ਤਾਂ ਮੈਨੂੰ ਲੱਗਦਾ ਵੀ ਉਹ ਤੋਂ ਉਤਾਰੀ ਹੁਣ ਮੈਨੂੰ ਲੱਗਦਾ ਇਸ ਟੀਮ ਹਲਾਤਾ। ਅੰਦਰ ਕੇ ਮੈਨੇਜਮੈਂਟ ਦਾ ਸ਼ਰਤ ਆ। ਵਿਭੂ ਮੈਨੇਜਮੈਂਟ ਤੋਂ ਹਟਾ ਵੀ ਜਿਹੜੇ ਉਹ ਟੀਚਰ ਰਿਓ ਕਿਉਂ ਨਹੀਂ ਬਹਾਲ ਕੀਤੇ ਜਾ ਰਹੇ? ਜਿੱਦੇ ਦਾ ਸਕੂਲ ਬਣਿਆ 12 ਤੋਂ ਸਕੂਲ ਬਣਿਆ ਉਹ। ਮੇਰੀ ਤਸੱਲਬਤ ਜੀ। ਜੀ ਇਹ ਐਸਡੀਐਮ ਦਾ ਮਸਲਾ ਹੈਗਾ ਦੇਖੋ ਅਲਕਾ ਮੋੜ ਦਾ ਪਰ ਮੈਂ ਤਾਂ ਪਤਾ ਕਰ ਸਕਦਾ ਵੀ ਮੈਨੂੰ ਇੰਨਾ ਕੁ ਪਤਾ ਵੀ ਮੈਨੇਜਮੈਂਟ ਤੋਂ ਵਾਪਸ ਲੈ ਲਿਆ ਸਾਰਾ ਸਕੂਲ ਦਾ ਸਾਰਾ ਪ੍ਰਬੰਧ ਉਹ ਲਾਤਾ ਐ एसडीएम ਤੇ एसडीएम ਨੂੰ ਜੇ ਕਹਿਣਾ ਤਾਂ ਮੈਂ ਤਾਂ ਆਪਦੇ ਵੱਲੋਂ ਮੈਨੇਜਮੈਂਟ ਤੋਂ ਵਾਪਸ ਤਾਂ ਲੈ ਲਿਆ ਡੀਸੀ ਸਾਹਿਬ ਨੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਹੋਇਆ ਜਿਹੜੇ ਉਹਦੀ ਇਨਕੁਆਰੀ ਹੋਈ ਹੈਗੀ ਮੈਨੇਜਮੈਂਟ ਅੱਛਾ ਜੀ ਉਹਦੇ ਚ ਦੋਸ਼ੀ ਨੂੰ ਕਪੜੇਵਾਜੀ ਹੋਈ ਹੈਗੀ ਉਹ ਸਾਫ ਤੋਂ ਆਇਆ ਉਹ ਮੈਂ ਫਿਰ ਡੀਸੀ ਸਾਹਿਬ ਨਾਲ ਮੈਂ ਤਾਂ ਗੱਲ ਕਰ ਸਕਦਾ ਬਹੁਤ ਦੇਖੋ ਜਦੋਂ ਇਹ ਤੁਹਾਡੇ ਹੈਗਾ ਇੰਟੈਲੀਜੈਂਸੀਆਂ ਨੂੰ ਤਾਂ ਸਾਰਾ ਪਤਾ ਹੈ ਨਾ ਵੀ ਕੀ ਰਿਪੋਰਟ ਹੈ ਦੇਖੋ ਮੈਨੂੰ ਹੈ ਨਾ ਜੀ ਮੇਰੇ ਕੋਲ ਸਰਕਾਰ ਕੋਲੇ ਵੀ ਸਾਰਾ ਕੁਝ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਸਾਰਾ ਪਤਾ ਸਿਚੁਏਸ਼ਨ ਦਾ ਰਿਪੋਰਟ ਵੀ ਗਈ ਹੈ ਉਹਦੇ ਕੋਲੇ ਡੀਸੀ ਨੇ ਉਹਨਾਂ ਨੇ ਬਕਾਇਦਾ ਕਮੇਟੀ ਨੇ ਕਿਹਾ ਹੈ ਵੀ ਉਹ ਗੁਨਾਹਗਾਰ ਹੈ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਦੇ ਰਹੇ ਠੀਕ ਹੈ ਕਹਿੰਦੇ ਹੋਵੇ ਪਰ ਉਹ ਮਸਲਾ ਸਮਝਦੇ ਨਹੀਂ ਜਾਂਦਾ ਇਧਰਲੇ ਸਿਸਟਮ ਦਾ ਹੋਊਗਾ ਜੀ ਦੇਖੋ ਸਿਸਟਮ ਦਾ ਨਹੀਂ ਗੱਲ ਤਾਂ ਰੱਖੋ ਜੀ ਤੁਸੀਂ 5 ਮਾਰਚ ਨੂੰ ਉਥੇ ਧਰਨਾ ਪ੍ਰਦਰਸ਼ਨ ਦੇਣ ਜਾ ਰਹੇ ਸੀ ਤਾਂ ਤੁਹਾਡੇ ਮੁੱਖ ਮੰਤਰੀ ਨੇ ਸਾਰੇ ਕਿਸਾਨਾਂ ਆਗੋਂ ਨੂੰ 4 ਤਰੀਕ ਨੂੰ ਘਰਾਂ ਚੋਂ ਅਰੈਸਟ ਕਰ ਲਿਆ ਕਿਸੇ ਦੇ ਘਰਾਂ 'ਚ ਫੋਰਸ ਖੜਾਤੀ ਮੈਨੂੰ ਇਹ ਦੱਸੋ ਜਿਹੜੀ ਉਹ ਚੰਡੀਗੜ੍ਹ ਹੈ ਕਿ ਉਹ ਸਾਡੀ ਅਜਤਾ ਨਹੀਂ ਨਹੀਂ ਕੱਲੀ ਉਹ ਝਾੜੂ ਪਾਰਟੀ ਦੇ ਰਾਇਤਾ ਨਹੀਂ ਐ ਕੀ ਗੱਲ ਅਸੀਂ ਕਿਉਂ ਸਾਨੂੰ ਕਿਉਂ ਫੋੜੋ ਫੋੜੀ ਕੀਤੀ ਸਾਨੂੰ ਕਿਉਂ ਰੋਕਿਆ ਗਿਆ ਸੋ ਜਿਹੜਾ ਹੁਣ ਸਵਾਲ ਦਾ ਜਵਾਬ ਗ੍ਰਾਹਕਾ ਸਾਹਿਬ ਦੇ ਸਕਦੇ ਉਹ ਮੈਂ ਨਹੀਂ ਨਾ ਦੇ ਸਕਦਾ ਤੁਸੀਂ ਨਹੀਂ ਦੇ ਸਕਦੇ ਮੈਂ ਤਾਂ ਕਹਿੰਦਾ ਮੇਰੇ ਵਾਰ ਚਾਹੋ ਜੀ ਆਇਆਂ ਨੂੰ ਆਜੋ ਮੇਰਾ ਚਾਹ ਵੀ ਪੀਓ ਸਾਨੂੰ ਇਹ ਦੱਸੋ ਹੁਣ ਹੁਣ ਆ ਖੋਟ ਦੇ ਵਿੱਚ ਸਾਡੇ ਪਿੰਡ ਚ ਆਉਨੇ ਹੋ ਫਿਰ ਇੱਥੇ ਅਸੀਂ ਤੁਹਾਨੂੰ ਮੁਰਜੋ ਜਦੋਂ ਕੱਲ ਨੂੰ 27 ਚ ਵੋਟਾਂ ਆਉਣਗੀਆਂ ਮੁੱਖ ਮੰਤਰੀ ਨਾਲ ਤਾਂ ਫੇਰ ਹੋਰ ਸੋਊਗੀ ਯਾਨੀ ਕਿ ਰਾਇਤਾ ਉਥੇ ਐਮ ਐਲ اے ਤੇ ਮੰਤਰੀ ਨੂੰ ਜਾਣਗੇ ਤੁਸੀਂ ਇਕੱਠੇ ਹੋ ਕੇ ਕਿਉਂ ਨਹੀਂ ਉਹਨੂੰ ਕਹਿੰਦੇ ਵੀ ਭਾਈ ਤੂੰ ਪੀ ਕੇ दारू ਕਿਉਂ ਤੜਕੇ ਉਲਝਰੂਲ ਬੋਲਦਾ ਹੈ ਕਿਸਾਨ ਜਥੇਬੰਦੀ ਜਿੱਦੇ ਉਹ ਬੋਲਦਾ ਕਿਸਾਨ ਜਥੇਬੰਦੀਆਂ ਦੇ ਉਹਦਾ ਉਹਦਾ ਪੈਗ ਲੱਗਿਆ ਹੁੰਦਾ ਉਹਦਾ ਇਹ ਨਹੀਂ ਪਤਾ ਕੀ ਬੋਲ ਪਿਆ ਉਹਨੂੰ ਇਹ ਨਹੀਂ ਪਤਾ ਵੀ ਘਿਰਦੇ ਸਾਡੇ ਐਮਐਲਏ ਨੇ ਤੇਰੇ ਕੋਲ ਤਾਂ ਸਕਿਉਰਟੀ ਆ ਮੁੱਖ ਮੰਤਰੀ ਦੀ ਉਹ ਕਹਿੰਦੇ ਗੱਲ ਹੋਰ ਤੁਸੀਂ ਨਸ਼ਿਆਂ ਵਿਰੁੱਧ ਮਹੰਮ ਚੱਡੀ ਹੋਈ ਹੈ ਚੱਡੀ ਹੋਈ ਹੈ ਜਿਹੜੀ ਉਹ ਠਾਰ ਵਾਲੀ ਬੀਬੀ ਹੈ ਉਹਦਾ ਡਾਲ ਨਹੀਂ ਹੋਇਆ ਆਮ ਲੋਕਾਂ ਦੇ ਫੜ ਕੇ ਤੁਸੀਂ ਘਰ ਠਾਤੇ ਛੋਟੇ ਨੇ ਜਿਹੜੇ ਉਨਾ ਦੇ ਫੜਕੇ ਘਰ ਦਾਤੇ ਉਹ ਠਾਰ ਵਾਲੀ ਬੀਬੀ ਦੀ ਜਵਾਨਤ ਵੀ ਹੋ ਗਈ ਪੁਲਿਸ ਨੇ ਕੋਈ ਚਲਾਣ ਨਹੀਂ ਪੇਸ਼ ਕੀਤਾ ਉਹ ਐਸ਼ ਕਰਦੀ ਐਨ ਕਾਲਾਂ ਕੀ ਉਹਦੇ ਬਾਰੇ ਕੀ ਕਰੇ ਮੈਂ ਦੱਸ ਦਿੰਦਾ ਬੰਦਾ ਪੂਰੀ ਲੱਗੀ ਹੋਈ ਆ ਉਹ ਵਿਜੀਲੈਂਸ ਰਕਵਰੀ ਉਹਦੀ ਉਹਦੀ ਜਿਹੜੀ ਉਹਦੀ ਕੁਆਂਟੀਟੀ ਸੀਗੀ ਉਹਦੇ ਮੁਤਾਬਕ ਦੇਖੋ ਜਵਾਨਤ ਦੇਣੀ ਤਾਂ ਅਦਾਲਤ ਦਾ ਕੰਮ ਆ ਨਾ ਸਾਡਾ ਤਾਂ ਕੰਮ ਨਹੀਂ ਪੁਲਿਸ ਦਾ ਕੰਮ ਆ ਕੇ ਪੁਲਿਸ ਦਾ ਚਲਾਣਕ ਪੇਸ਼ ਕਰਨਾ ਕੰਮ ਹੈ ਨਹੀਂ ਚਲਾਣ ਤਾਂ ਪੇਸ਼ ਹੋ ਅਦਾਲਤ ਦੀ ਉਹਦੇ ਘਰ ਦਾ ਕੀ ਬਣਿਆ ਉਹਦੀ ਕਾਰੀ ਨਹੀਂ ਬਾੜੀ ਸੀ ਜੀ ਉਹਦੀ ਇਨਕੁਆਰੀ ਜਦੋਂ ਕਰੋਗੇ 14 ਗ੍ਰਾਮ ਹੈ 4 ਲੋਕਾਂ ਦੇ ਘਰਾਂ ਦੇ ਪੂਰਾ ਪੰਜਾ ਚੱਲ ਰੰਗ ਨਹੀਂ ਕਰਦੇ ਕਿਉਂ ਨਹੀਂ ਚੱਲ ਦੇਖੋ ਡਿਸਮਿਸ ਨਾਲ ਨਾਲ ਕਰੀਏ ਡਿਸਮਿਸ ਕਰਤੀ ਉਹਦੇ ਵਿੱਚੋਂ ਜਿਹੜਾ ਉਹਦਾ ਮਕਾਨ ਆ ਜਿਹੜੀ ਉਹਦੀ ਕੋਠੀ ਆ ਕਿ ਇਹਨਾਂ ਨੂੰ ਵੀ ਪਤਾ ਹੋਊਗਾ ਮੈਂ ਤਾਂ ਭਾਵੇਂ ਉਹ ਪਟੈਂਡੇ ਦਾ ਕੇਸ ਆ ਪਰ ਕੋਠੀ ਉਹਦੇ ਭਾਈ ਦੇ ਨਾਮ ਭਾਈ ਦੇ ਨਾਮ ਤੇਰੇ ਗਵਰਨਰ ਜੀ ਉਸੇ ਉਹਦੇ ਭਾਈ ਦੇ ਨਾਮ ਦਾ ਤਾਂ ਸਾਰਾ ਜਦੋਂ ਇਨਕੁਆਰੀ ਕਰਕੇ ਉਹਦੇ ਭਾਈ ਦੀ ਕੀ ਆਮਦਨ ਆ ਕੀ ਕਿਉਂਕਿ ਜੇ ਉਹਦੇ ਨਾ ਹੀ ਨਿਉ ਮਾਲਕ ਨਹੀਂ ਉਹ ਕੋਠੀ ਦੀ ਜਿਹੜੀ ਚ ਰਹਿ ਰਹੀ ਆ ਉਹਦੇ ਭਾਈ ਦੇ ਨਾਲ ਜਦੋਂ ਭਾਈ ਦੀ ਇਨਕੁਆਰੀ ਕਰਕੇ ਇਨਕੁਆਰੀ ਵਿਜੀਲੈਂਸ ਦਾ ਦਿੱਤੀ ਹੋਈ ਆ ਵੀ ਜਿਹੜੀ ਉਹਨੇ ਇਨਕਮ ਕਰੀ ਆ ਕਿ ਇਹਦੀ ਇੰਨੀ ਇਨਕਮ ਸੀਗੀ ਜਿੰਨਾ ਉਹਨੇ ਭਾਈ ਨੇ ਜਾਂ ਜਿਹੜੀ ਥਾਰ ਲਈ ਵੀ ਆ ਉਹਦੀ ਅਨੁਕੁਆਰੀ ਦੇ ਆਧਾਰ ਤੇ ਤੇ ਕਾਰਵਾਈ ਕਰਨ ਅਸੀਂ ਕਿਉਂ ਕਹਿੰਦੇ ਨਹੀਂ ਕਰਦੇ ਚਲੋ ਅਗਲੀ ਗੱਲ ਫੜੀ ਤਾਂ ਹੈ ਨਾ ਪਰ ਤਾਂ ਨਹੀਂ ਫੜੀ ਤਾਂ ਹੈ ਨਾ ਫੜੀ ਵੀ ਭਲੇ ਇੱਥੇ ਜੀ ਗਈ ਆ ਉਹ ਅਗਲੀ ਜੀ ਫੜੀ ਗਈਆ ਸੰਪੂ ਤੇ ਖਨੋਰੀ ਮੋਰਚੇ ਚੱਲ ਰਹੀ ਸੀ ਸੋਡੀ ਸਰਕਾਰ ਨੇ ਰਾਤ ਨੂੰ ਕੀ ਵਿਵਪਤਾ ਪਈ ਸੀ ਵੀ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕਰ ਲੀਆਂ ਏਸੀ ਚੋਰੀ ਕਰ ਲੇ ਉਹਨਾਂ ਦਾ ੂਣ ਮਿਰਚ ਚੱਕ ਕੇ ਚਾਪ ਚੱਕ ਕੇ ਲੈ ਗਏ ਇੱਥੋਂ ਤੱਕ ਵੀ ਸੋਡੀ ਸਰਕਾਰ ਤੇ ਜਿਹੜਾ ਟੈਗ ਟਰਾਲੀ ਚੋਰਾਂ ਦੀ ਸਰਕਾਰ ਦਾ ਲੱਗ ਗਿਆ ਸੋਡਾ ਜਿਹੜਾ ਖਨੌਰ ਵਾਲਾ ਐਮਐਲਏ ਹੈ ਉਹਦੇ ਬੰਦਿਆਂ ਕੋਲ ਟਰਾਲੀਆਂ ਵੀ ਨਹੀਂਆਂ ਨੇ ਯਾਨੀ ਗਰਲਾਲ ਕੀ ਨਾ ਉਹਦਾ ਯਾਨੀ ਸਰਕਾਰ ਦਾ ਕੋਈ ਮੂੰਹ ਨਹੀਂ ਖੁੱਲਿਆ ਕਿਸੇ ਦੇ ਪਰਚਾ ਨਹੀਂ ਦਰਜ ਕੀਤਾ ਸਾਨੂੰ ਐ ਦੱਸੋ ਵੀ ਸਾਡੀਆਂ ਟਰਾਲੀਆਂ ਕਦੋਂ ਦੇਓਗੇ ਟਰਾਲੀਆਂ 2-2 ਲੱਖ ਰੁਪਏ ਦੀ ਮੇਰੀ ਸੁਣ ਲਓ ਆਪਣੇ ਏਰੀਆ ਦੀ ਕੱਲੀ ਚੱਲਾਂ ਵਾਲੇ ਦਾ ਟਰੈਕਟਰ ਟਰਾਲੀ ਸੀਗੀ ਚੱਲਾਂ ਵਾਲੇ ਦਾ ਪੁੱਛ ਲਓ ਜਾ ਕੇ ਦੂਜੇ ਦਿਨ ਨਾ ਟਰੈਕਟਰ ਟਰਾਲੀ ਨਹੀਂ ਆਇਆ ਤਾਂ ਉਹਨਾਂ ਨੂੰ ਜਾ ਕੇ ਪੁੱਛ ਲਓ ਮੈਂ ਤਾਂ ਹੁਣੇ ਪੂਰੇ ਦੀ ਗੱਲ ਨਹੀਂ ਸਮਝਦੇ ਜਿਹੜੇ ਹੁਣ ਮੇਰੇ ਏਰੀਆ ਮੈਨੂੰ ਤੁਸੀਂ ਲਿਆ ਤਾਂ ਉਹਨਾਂ ਟਰੈਕਟਰ ਟਰਾਲੀ ਨਹੀਂ ਮਿਲਿਆ ਦੱਸੋ ਦੂਜੇ ਦਿਨ ਮੈਂ ਆਪ ਦਵਾ ਕੇ ਆਇਆ ਟਰੈਕਟਰ ਟਰਾਲੀ ਚਲਾਣ ਵਾਲੇ ਦੇ ਕੋਲ ਬੈਠੇ ਆ ਕੇ ਤੁਸੀਂ ਆਪਣੀ ਜਥੇਬੰਦੀ ਨੂੰ ਪੁੱਛ ਲਿਓ ਜਿਹੜੇ ਦਾ ਮਤਲਬ ਚੋਰੀ ਦਾ ਕੀਤਾ ਸੀ ਫਿਰ ਚੋਰੀ ਦਾ ਕੀਤਾ ਸੀ ਨਾ ਦਬਾਇਆ ਇਹ ਕਹਿੰਦਾ ਤੁਸੀਂ ਦਬਾਇਆ ਉਹਨੇ ਰਾਤ ਨੂੰ ਜਿਹਦੇ ਕੋਲੇ ਫਾਰਮਰ ਨਹੀਂ ਪਹੁੰਚਿਆ ਉਹਦਾ ਜੀ ਉਹ ਖੜੇ ਸੀਗੇ ਉਹਨਾਂ ਨੂੰ ਦਬਾਇਆ ਟਰੈਕਟਰ ਟਰਾਲੀ ਉੱਥੇ ਸੀ ਮੈਂ ਕਿਹਾ ਉੱਥੇ ਪੁਲਿਸ ਦੀ ਹਾਜ਼ਰੀ ਚ ਹੋਇਆਗਾ ਪੁਲਿਸ ਨੇ ਜੀ ਦੇਖੋ ਤੁਸੀਂ ਆਪਾਂ ਇੱਕ ਦਿਨ ਬਹਿਸ ਨਹੀਂ ਕਰਦੇ ਪੁਲਿਸ ਨੇ ਜਦੋਂ ਕੋਈ ਰੌਲਾ ਪੈ ਗਿਆ ਉਹਨੇ ਸਾਈਡ ਤੇ ਲਾ ਲਈਆਂ ਜਿਹੜੇ ਗਏ ਸੀਗੇ ਦਵਾਈਆਂ ਮੈਂ ਆਪ ਦਵਾਈ ਨਹੀਂ ਉਹਦਾ ਰੰਗ ਪੱਜਿਆ ਹੋਇਆ ਸੀ ਰੰਗ ਕਰਕੇ ਲੋਕਾਂ ਨੇ ਦਾ ਹੋਰ ਰੰਗ ਕਰਾ ਲਿਆ ਸੀ ਚੱਲ ਹੁਣ ਠੀਕ ਆ ਗਿਆ ਆ ਗਿਆ ਹੈ ਗਿਆ ਅਸੀਂ ਤੁਹਾਨੂੰ ਬੇਨਤੀ ਇਹ ਕਰਦੇ ਆਂ ਪਿੰਡਾਂ ਤੋਂ ਵੀ ਤੁਹਾਨੂੰ ਵੀ ਪਤਾ ਹੈ ਜੇ ਤੁਸੀਂ ਇਕੱਠੇ ਹੋ ਕੇ ਐਮ.ਐਲ.ਏ. ਮੁੱਖ ਮੰਤਰੀ ਨੂੰ ਸਮਝਾ ਲਓਗੇ ਇਹ ਤੁਹਾਡੇ ਹਿੱਤ ਵਿੱਚ ਹੈ ਨਹੀਂ ਭਰਾਵੋ ਸਤਾਈ ਚ ਜਿਹੜੇ ਉਹਦੇ ਸ਼ਬਦ ਸੀ ਪਤਾ ਕੀ ਕਹਿੰਦਾ ਸੀ ਉਹ ਵੀ ਡੜਾ ਤੋਂ ਡੜਾ ਹੁੰਦਾ ਹੈ ਕਿੱਧਰ ਸੇ ਚਲਾ ਹੁੰਦਾ ਹੈ ਜਾਨੀ ਉਹ ਨਹੀਂ ਕਹੇ ਸੀ ਉਹਦੀ ਸਰਕਾਰ ਤੇ ਉਹ ਆਪ ਹੀ ਲਾਗੂ ਕਰਾ ਦੁੱਦਾ ਅਸੀਂ ਤੁਹਾਨੂੰ ਇਹੀ ਕਹਿੰਦੇ ਆ ਸੁਧਾਰ ਕਰਨੇ ਸੁਧਾਰ ਕਰ ਲਓ ਨਹੀਂ ਕਰਨੇ